ਸਤਿਕਾਰਯੋਗ ਪ੍ਰਿੰਸੀਪਲ ਮੈਡਮ ਤੇ ਮਾਰੇ ਪਿਆਰੇ ਅਧਿਆਪਕ ਸਾਹਿਬਾਨ, ਆਜ ਸਾਰੇ रो ਅੱਜ ਸਵੇਰੇ ਸਭਾ ਮੀ ਮਦਰ ਟੈਰਸਾ ਹਾਊਸ ਵਾਲੇ ਸਵਾਗਤ ਕਦੋ ਜਾਵੇ ਹੈ। ਅੱਜ ਜਨ ਸਵੇਰੇ ਸਭਾ ਚ ਉਹ ਬਾਜ਼ੀਗਰੋਂ ਸ਼ੌਰੀ ਪੇਸ਼ ਕਰੀਏ। ਅਬੇ ਅੱਜ ਵਿਚਾਰ ਪੇਸ਼ ਕਰੀਏ ਲక్ష్ਮੀ।
ਮੈਂ ਮੈਂ ਅੱਜ ਵਿਚਾਰ ਪੇਸ਼ ਕਰਨ ਜਾ ਰਹੀ ਹੂੰ। ਅੱਪਰ ਭਵਿੱਖ ਕੇਰਾ ਹੋਈਆ, ਈ ਮਾਰੋ ਵਰਤਮਾਨ ਤੈਅ ਕਰਾ ਹੈ। ਮੈਂ ਮੈਂ ਆਪਦੇ ਆਪਣੋ ਵਿਚਾਰ ਦੁਬਾਰਾ ਦੁਹਰਾਉਣ ਜਾ ਰਹੀ ਹੂੰ। ਅੱਪਰ ਭਵਿੱਖ ਕੇਰਾ ਹੋਈਆ, ਈ ਮਾਰੋ ਵਰਤਮਾਨ ਤੈਅ ਕਰਾ ਹੈ। ਧੰਨਵਾਦ।
ਅਬੇ ਅੱਜ ਖਬरें ਪੇਸ਼ ਕਰੀਏ ਨੀਤੂ।
ਪੇਸ਼ ਸੀ ਅੱਜ ਖਬਰੇਂ। ਚੁਣੌਤੀਆਂ ਦਾ ਸਾਹਮਣਾ ਕਰਿਆ ਮੰਨੇ ਆਵਾ ਸ਼ਾਹ ਸੁਭਾਅ ਮੋਦੀ। ਮਾਈ ਤੇ ਸ਼ੌਰੀ ਨੇ ਇਕੱਠਿਆਂ ਕੱਦੀ ਬਾਰ੍ਹਵੀਂ ਪਾਸ। ਵਾਲਿਆਂ ਵਾਲੀ ਗਊਸ਼ਾਲਾ ਮੈਨੂੰ ਦੂਈ ਚੰਗੇ ਝੋਟਾ ਮਾਮਲਾ ਗਰਮ। ਵਾਲਿਆਂ ਵਾਲੀ ਸਕੂਲੇ ਮੈਨੂੰ ਬਾਰ੍ਹਵੀਂ ਨਤੀਜਾ ਰਿਓ ਸ਼ਾਨਦਾਰ ਤੇ ਸਾਰੇ ਫਸਟ ਡਿਵੀਜ਼ਨ ਗੱਲੇ ਹੋਏ ਪਾਸ। ਧੰਨਵਾਦ।
ਅਬੇ ਪੰਮੀ ਧਾਰ ਸਾਹਮਣੇ ਕੋ ਗਾਣੋ ਪੇਸ਼ ਕਰੀਏ। ਪੇਸ਼ ਹੈ ਅੱਜ ਗਾਣੋ।
ਮਰ ਜਾਣੀਏ ਤੂੰ ਰੋਜ਼ ਦੌੜ ਜਾਵੇਂ ਸ਼ੀਰੇ ਮਾਏ ਬਾਪੇ ਬੱਸ ਚੜ ਕੇ। ਵੇੜੋ ਸਾਰੋ ਸੁੰਨੋ ਲਾਗਾ ਲਾਗਾ ਸੁਨ ਰਸੋਈ। ਮੈਂ ਤੇ ਰੋਣੋ ਤੋਂ ਮਰ ਜਾਣੀ ਮੱਝ ਵੀ ਰਾਤੀ ਰੋਈ। ਰਾਤੀ ਤਾਰੇ ਬਿਨਾ ਰਾਤੀ ਤਾਰੇ ਬਿਨਾ ਪੱਠਾ ਕਹਿਣਾ ਕਾਲੇ ਤੇ ਸੰਨੀ ਕੀਤੀ ਬਾਪੂ ਲੜ ਕੇ। ਮਰ ਜਾਣੀਏ ਤੂੰ ਰੋਜ਼ ਦੌੜ ਜਾਵੇਂ ਸ਼ੀਰੇ ਮਾਏ ਬਾਪੇ ਬੱਸ ਚੜ ਕੇ। ਸ਼ੋਰਾ ਵੀ ਲੈਗੀ ਸ਼ੌਰੀ ਵੀ ਲੈਗੀ ਲੈਗੀ ਨਿੱਕੇ ਨਿਆਣੇ। ਆਪ ਪਕਾਈ ਰੋਟੀ ਤੇ ਮੈਂ ਆਪ ਵਿਛਾਏ ਛਾਣੇ। ਰੋਟੀ ਖਾਏ ਬਿਨਾ ਰੋਟੀ ਖਾਏ ਬਿਨਾ ਭੁੱਖੋ ਮੈਂ ਸੋ ਗਇਓ ਤੇ ਰੋਇਓ ਲੈ ਫਿਰ ਮਈਓ ਵੜ ਕੇ। ਮਰ ਜਾਣੀਏ ਤੂੰ ਰੋਜ਼ ਦੌੜ ਜਾਵੇਂ ਸ਼ੀਰੇ ਮਾਏ ਬਾਪੇ ਬੱਸ ਚੜ ਕੇ। ਧੰਨਵਾਦ।
ਉਹ ਸ਼ਬਦ ਜਿਹੜੇ ਤੁਹਾਡੇ ਸ਼ਬਦ ਨੇ, ਉਹ ਜਿਹੜੇ, ਹਾਂ।
ਈਦ ਮਾਰ ਗਾਣੋ ਤਾਂ ਅੱਜ ਇਹ ਭਾਸ਼ਾ ਵੀ ਤੇ ਕਈ ਸ਼ਬਦ ਵੀ ਚੀਜ਼ਾਂ ਮੰਮੀ ਬੋਲਾਂ ਜਾ, ਪਰ ਤੁਹਾਡੇ ਹੋਰ ਮਤਲਬ ਕੋਣੀ ਪਤੋ। ਜੇ ਕਿਨੇ ਪਤੋ ਵੇ ਤੂੰ ਦੱਸ ਵੀ ਸਕੇ। ਚੰਬਲੀ ਕਾਈ ਹੋਵੇ ਜੇ? ਬਾਜ਼ੀਗਰੋਂ ਤੇ ਇਲਾਵਾ ਹੋਰ ਕੋਈ ਚੰਬਲੀ ਕਾਈ ਹੋਵੇ ਜੇ? हाँ, ਲੰਗਰੀ ਡੰਡਾ।